ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਇਹਦੇ ਕੋਲ ਜ਼ਿਆਦਾਤਰ ਪਹਿਲਾਂ ਜਰਸੀ ਆਉਂਦੀਆਂ ਸੀ, ਪਰ ਨਾਲ ਹੁਣ HF ਵੀ ਆਉਣੀਆਂ ਸ਼ੁਰੂ ਹੋਈਆਂ। HF ਜਾਂ HF cross ਰੱਖ ਲਓ ਤੁਸੀਂ। ਅੱਜ ਦੋ ਗਾਵਾਂ ਸੂਈਆਂ ਸਵਾਈਆਂ ਦਿਖਾਊਂਗਾ, ਇੱਕ ਜਰਸੀ ਵੈੜ ਗੱਭਣ ਹੈ। ਤਿੰਨ ਨਗ ਇਸ ਵੀਡੀਓ 'ਚ ਟੋਟਲ ਦਿਖਾਉਣੇ ਆ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਆ ਕੇ ਦੇਖੇ, ਤਸੱਲੀ ਕਰੇ ਤੇ ਆਪਦੀ ਸਮਝ ਨਾਲ ਪਸ਼ੂ ਖਰੀਦ ਲੇ। ਵੀਡੀਓ ਦੇ ਮਾਧਿਅਮ ਨਾਲ ਪਸ਼ੂ ਤੁਹਾਨੂੰ ਦਿਖਾਈ ਦੇ ਆ, ਜਿੱਦਾਂ ਦੀ ਹਾਈਟ ਹੁੰਦੀ ਹੈ ਉਦਾਂ ਦਾ ਹੀ ਆਈਡੀਆ ਦੇਣ ਦੀ ਕੋਸ਼ਿਸ਼ ਕਰੀਦੀ ਹੈ। ਸਾਹਮਣੇ ਖੁਰਲੀ ਹੈ, ਉਹ ਤੋਂ ਉੱਚੀਆਂ ਵਹਿੜਾਂ ਦੇਖ ਲਓ ਤੁਸੀਂ, ਕਾਫੀ ਚੰਗੀ ਹਾਈਟ ਪਹਿਲੇ ਨੰਬਰ ਵਾਲੀ ਵਹਿੜ ਦੀ। 2 ਨੰਬਰ ਵਹਿੜ ਵੀ ਤੁਸੀਂ ਦੇਖ ਸਕਦੇ ਹੋ। ਜਿਹੜੀ ਪਹਿਲੇ ਨੰਬਰ ਤੇ ਹੈ, ਇਹਦੇ ਨਾਲ ਇੱਕ ਨਗੀਨਾ ਹੀ ਹੈ, HF ਨਸਲ ਦੀ ਵੱਛੀ। ਨਗੀਨਾ ਮੈਂ ਇਸ ਕਰਕੇ ਕਿਹਾ ਦੋਸਤੋ, ਜਾਤ ਬਰੀਡ ਇਹਦੀ ਤੁਸੀਂ ਦੇਖ ਲਿਓ, ਪਰ ਇਹਦਾ ਜਿਹੜਾ ਰੰਗ ਰੂਪ ਪ੍ਰਿੰਟ ਪ੍ਰਮਾਤਮਾ ਵੱਲੋਂ ਦਿੱਤਾ ਹੈ ਉਹ ਬੜਾ ਸੋਹਣਾ ਹੈ, ਬੜਾ ਯੂਨੀਕ ਜਿਹਾ ਦਿਸਦਾ ਹੈ। ਸੋ ਇਹ ਵੱਛੀ ਨਾਲ ਮਿਲੂਗੀ ਪਹਿਲੇ ਨੰਬਰ ਵਾਲੀ ਵਹਿੜ ਦੇ। ਆਓ ਬਾਈ ਤੋਂ ਜਾਣਕਾਰੀ ਇਸੇ ਵਹਿੜ ਤੋਂ ਸ਼ੁਰੂ ਕਰਦੇ ਹਾਂ ਲੈਣੀ, ਤੇ ਉਦੋਂ ਬਾਅਦ ਦੂਜੀ ਗਾਂ ਤੁਹਾਨੂੰ ਦਿਖਾਵਾਂਗੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਪਹਿਲੇ ਨੰਬਰ ਤੇ ਵਹਿੜ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਆ ਬਾਈ, ਮੂੰਹੋਂ ਖੀਰੀ ਆ ਜੀ।
ਮੂੰਹੋਂ ਖੀਰੀ, ਪਹਿਲਾ ਸੂਆ।
ਹਾਂਜੀ ਹਾਂਜੀ।
ਅੱਜ ਦਿਨ ਕਿੰਨੇ ਹੋਏ ਆ?
ਬਾਈ ਇਹ ਕੱਲ ਵਾਲੀ ਰਾਤ ਸੂਈ ਆ ਜੀ।
ਹਜੇ ਜਾਨੀ ਇੱਕ ਦਿਨ ਮੰਨ ਲਓ ਹੋਇਆ।
ਹਾਂਜੀ ਹਾਂਜੀ, ਇੱਕ ਤੀਜਾ ਡੰਗ ਬਾਈ ਚਵਾਈ ਇਹਦੀ, ਜਾਨੀ ਕਿ ਆਪਾਂ ਹੁਣ ਵੀ ਇਹ ਕੋਈ ਭਰੀ ਨਹੀਂ ਵੀ ਕੀਤੀ ਆ ਅੱਧ ਜਿੰਨਾ ਕੁ ਮੰਨ ਲਓ ਬੌਲਾ ਆਪਾਂ ਇਹਦਾ ਕੱਢਣਾ ਸੀਗਾ ਕੱਢਿਆ ਬਾਈ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਵੱਛੀ ਦੇ ਕੋਈ ਸੀਮਨ ਡਿਟੇਲ ਦੱਸੀ ਹੈ ਜਾਂ ਨਹੀਂ?
ਵੱਛੀ ਦਾ ਬਾਈ ਆਪਾਂ ਕੋਈ ਵੀ ਕਰੂਗਾ ਸੌਦਾ ਨਾ ਹੀ ਗਾਂ ਵਾਲੇ ਤੋਂ ਹੀ ਲੈ ਕੇ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਸੰਦੀਪ, ਕੀ ਰੇਟ ਕਰਦਾ ਬਾਈ ਇਹਦਾ?
ਇਹ ਬਾਈ ਦੋ ਵੇਚਦੇ ਸੀ ਬੰਦੇ, ਜਾਨੀ ਕਿ ਇਹਦੀ ਮਾਂ ਵੀ ਵੇਚਦੇ ਸੀਗੇ ਜੀ, ਉਹ ਵੀ 35-36 ਕਿਲੋ ਦੀ ਕਪੈਸਿਟੀ ਰੱਖਦੀ ਗਾਂ ਜੀ। ਉਹ ਹਜੇ ਕੱਚੀ ਸੀ, ਆਪਾਂ ਨਹੀਂ ਸੌਦਾ ਕੀਤਾ ਉਹਦਾ ਜੀ, ਇਹ ਕੱਲੀ ਲਈ ਹੈ ਜੀ।
ਠੀਕ ਹੈ। ਇਹਦਾ ਰੇਟ ਦੱਸਾਂਗੇ?
ਰੇਟ ਇਹਦਾ ਫੋਨ ਤੇ ਹੈ ਜੀ।
ਓਕੇ। ਸੋ ਦੋਸਤੋ, ਪਹਿਲਾਂ ਮੈਂ ਵੱਛੀ ਜ਼ਰੂਰ ਦਿਖਾਉਣੀ ਹੈ ਜੀ ਤੁਹਾਨੂੰ। ਨਾੜੂਆ ਦੇਖੋ, ਕੱਚਾ ਚੌੜਾ ਨਾੜੂਆ, ਤਾਜੀ ਸੂਈ, ਤਾਜੇ ਬੱਚੇ ਦਾ ਹੀ ਹੁੰਦਾ। ਸਟਰਕਚਰ ਦੇਖੋ, ਸਿਰਫ ਇੱਕ ਦਿਨ ਦੀ, ਇੱਕ ਡੇਢ ਦਿਨ ਦੀ ਇਹ ਵੱਛੀ ਹੈ। ਹਾਈਟ ਲੈਂਥ ਦੇਖੋ, ਸੀਮਨ ਸ਼ੋਰ ਹੈ ਵੀ ਬਹੁਤ ਚੰਗੇ ਬੁੱਲ ਦਾ ਬਾਈ ਹੋਰਾਂ ਨੇ ਯੂਜ਼ ਕੀਤਾ ਹੋਊਗਾ। ਦੰਦੋਂ ਖੀਰੀ ਤੇ ਦੰਦ ਮੈਂ ਦੇਖੇ ਹੋਏ ਆ, ਤੋਰ ਤੇ ਬਾਈ। ਕਨਫਰਮ ਖੀਰੀ ਹੈ, ਹਾਈਟ ਬਹੁਤ ਸੋਹਣੀ ਹੈ, ਹਵਾਨਾ ਫਿਕਸ ਜਿਹਾ, ਥਣ ਹੱਥੀਂ ਚਵਾਈ ਵਾਲਾ ਦਿਸਦਾ ਹਜੇ, ਨਿਖਰੂਗਾ ਥਣ ਕਿਉਂਕਿ ਸੂਈ ਤਾਜੀ ਹੈ। ਤੀਜੇ ਡੰਗ ਚਵਾਈ ਹੋਈ ਹੈ ਇਹਦੀ ਸੂਣ ਤੋਂ ਬਾਅਦ ਚ। ਹਵਾਨਾ ਫਿਕਸ ਆ ਦੋਸਤੋ ਜਿੰਨਾ ਵੀ ਦਿਖਾ ਰਹੀ ਹੈ, ਤੇ ਕੋਈ ਮੈਨੂੰ ਬਹੁਤੀ ਭਲੂਣ ਨਹੀਂ ਨਜ਼ਰ ਆ ਰਹੀ ਹਵਾਨੇ ਤੇ, ਮਤਲਬ ਪੱਕਾ ਜਿਹਾ ਹਵਾਨਾ ਹੈ, ਢਾਂਚਾ ਉੱਤੋਂ ਸੋਹਣਾ ਦੋਸਤੋ, ਹਾਈਟ ਚੰਗੀ, ਲੰਬਾਈ ਚੰਗੀ ਹੈ।
ਸੋ ਇਹ ਬੱਚਾ ਵੱਛੀ ਵਾਲੀ ਵਹਿੜ ਹੈ। ਮੈਂ ਵਾਰ-ਵਾਰ ਵੱਛੀ ਇਸ ਕਰਕੇ ਦਿਖਾ ਰਿਹਾ ਦੋਸਤੋ, ਵਹਿੜ ਜਿੰਨੇ ਦੀ ਖਰੀਦ ਲਓਗੇ, ਜਦੋਂ ਨੂੰ ਇਸ ਵਹਿੜ ਨੇ ਤੀਜਾ ਸੂਆ ਸੂਣਾ ਤੇ ਨਾਲ ਇਹ ਵੀ ਵਹਿੜ ਜਿਹੜੀ ਹੈਗੀ ਆ ਉਹ ਸੂ ਪਊਗੀ, ਭਾਵੇਂ ਜੋੜਾ ਸੇਲ ਕਰ ਲਿਓ। ਸੋ ਇਹ ਪਹਿਲੇ ਨੰਬਰ ਤੇ ਦੋਸਤੋ ਵਹਿੜ ਤੁਹਾਨੂੰ ਦਿਖਾ ਰਿਹਾ ਸੀ ਤੇ ਵੱਛੀ ਫੇਰ ਦੇਖੋ ਕਰਮ ਵਾਲੀ ਦੀ।
ਜੇਰ ਜੂਰ ਵੱਲੋਂ ਬਾਈ ਆਪਣੇ ਕੋਲ ਵੀਡੀਓ ਹੈਗੀ ਆ, ਜਮਾਂ ਸਾਫ਼ ਆ ਜੀ, ਕੋਈ ਇੱਕ ਪੈਸੇ ਦੀ ਐਂ ਦਿੱਕਤ ਨਹੀਂ।
ਠੀਕ ਹੈ। ਇਹਦੇ ਨਾਲ ਸੰਦੀਪ ਜਿਹੜੀ ਵਹਿੜ ਖੜੀ ਹੋਈ?
ਇਹ ਦੂਜਾ ਸੂਆ ਬਾਈ ਤੇ ਹੈ ਬੌਲੇ ਜੀ ਆ, ਮੰਨ ਲਓ ਚੌਥਾ ਪੰਜਵਾਂ ਕੁ ਦਿਨ ਆ ਬਾਈ ਸੂਈ ਨੂੰ, ਮਗਰ ਇਹਦੇ ਵੱਛਾ ਜੀ।
ਠੀਕ ਹੈ।
ਹਾਂਜੀ, ਹੁਣ ਦੁੱਧ ਹੋਊਗਾ ਬਾਈ ਜਿਹੜਾ ਮਿਣਤੀ ਵਾਲਾ ਜੀ 16 ਕਿਲੋ।
ਠੀਕ ਹੈ।
ਹਾਂਜੀ ਹਾਂਜੀ।
ਸੋ ਰੇਟ ਇਹਦਾ ਵੀ?
ਰੇਟ ਇਹਦਾ ਵੀ ਫੋਨ ਤੇ ਜੀ।
ਦੋਸਤੋ, ਬੱਚੇ ਦਾ ਨਾੜੂਆ ਨਾਲ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਬੌਲਾ ਕਹਿ ਲਓ, ਦੁੱਧ ਕਹਿ ਲਓ, 16 ਲੀਟਰ ਇਸ ਟਾਈਮ ਮਿਣਤੀ ਵਾਲਾ ਹਾਜ਼ਰ ਹੈ। ਥਣ ਹੱਥੀਂ ਚੁਆਈ ਵਾਲਾ ਹੈ, ਜਰਸੀ ਨਾਲ ਥੋੜਾ ਕ੍ਰਾਸ ਪੈਂਦੀ ਹੈ। ਹਵਾਨਾ ਫਿਕਸ ਹੈ, ਚੌੜਾ ਕਾਫੀ ਹੈ ਹਵਾਨਾ ਹੈ, ਪੱਟਾਂ ਦੇ ਸੰਨ ਜੇ ਚ ਹੀ। ਇੱਥੋਂ ਸ਼ਾਇਦ ਕਲੀਅਰ ਤੁਹਾਨੂੰ ਦਿਸ ਰਿਹਾ ਹੋਊਗਾ।
ਨਾ ਭਾਈ।
ਸੋ ਦੋਸਤੋ, ਇਹਦੇ ਨਾਲ ਬੱਚਾ ਵੱਛਾ ਹੈ, ਇਹ ਵੱਛੇ ਦੀ ਬਹੁਤ ਖਿੱਚ ਕਰਦੀ ਹੈ ਵੈੜ। ਜਰਸੀ ਕ੍ਰਾਸ ਹੈ। ਇਹਦੇ ਥਣ ਦਾ ਸਾਈਜ਼ ਬਹੁਤ ਸੋਹਣਾ ਹੈ, ਪੂਰਾ ਹੱਥੀਂ ਚਵਾਈ ਵਾਲਾ ਹੈ। ਹਵਾਨਾ ਫਿਕਸ ਕਿਹਾ ਸੀ, ਇੱਕ ਵਾਰ ਤੁਹਾਨੂੰ ਫੇਰ ਦਿਖਾਉਣਾ ਹੈ, ਜਿੰਨਾ ਵੀ ਹੈਗਾ ਉਹ ਪੱਟਾਂ ਦੇ ਸੰਨ ਚ ਹੈ।
ਇਹਦੀ ਧਾਰ ਧੂਰ ਬਾਈ ਇੰਨੀ ਮੋਟੀ ਆ ਜੀ, ਬੰਦਾ ਬਹਿ ਕੇ ਤੇ 2 ਮਿੰਟੇ ਚੋ ਕੇ ਉੱਠ, ਬੰਦਾ ਵੀ ਕੋਈ ਇਹ ਗਾਂ ਤੋਂ ਧਾਰ ਸਿੱਖ ਸਕਦਾ ਚੋਣੀ।
ਠੀਕ ਹੈ। ਸੋ ਦੋਸਤੋ, ਬਾਈ ਕਹਿੰਦਾ ਵੀ ਅਣਜਾਣ ਵੀਰ ਵੀ ਜੇ ਕੋਈ ਪ੍ਰੈਕਟਿਸ ਕਰ ਰਿਹਾ, ਧਾਰ ਚੋਣੀ ਸਿੱਖ ਰਿਹਾ, ਤਾਂ ਉਹ ਵੀ ਧਾਰ ਚੋ ਲੂਗਾ, ਇਦਾਂ ਦੀ ਚਵਾਈ ਇਸ ਗਾਂ ਦੀ ਹੈ। ਇੱਕ ਜਰਸੀ ਵਹਿੜ ਬਾਈ ਕੋਲ ਵਿਕਰੀ ਵਾਲੀ। ਸੰਦੀਪ ਭਾਈ, ਇਹਦੀ ਕੀ ਡਿਟੇਲ ਹੈ?
ਇਹ ਬਾਈ ਮੂੰਹੋਂ ਦੋ ਦੰਦ ਆ ਜੀ।
ਠੀਕ ਹੈ।
ਤੇ 22 ਤਰੀਕ ਨੂੰ ਇਹਨੂੰ ਜੀ 9ਵਾਂ ਮਹੀਨਾ ਸਟਾਰਟ ਹੋ ਜਾਣਾ ਜੀ।
ਠੀਕ ਹੈ। ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ 52,000 ਜੀ।
ਤੋਰੀਂ। ਸੋ ਦੋਸਤੋ, 22 ਤਰੀਕ ਤੋਂ 9ਵਾਂ ਮਹੀਨਾ ਲੱਗਣਾ ਹੈ, 35 ਕੁ ਦਿਨ ਮੰਨ ਲਓ ਹਜੇ ਰਹਿੰਦੇ ਆ। ਫਿਰ ਵੀ ਜਿਹੜਾ ਵੀਰ ਲਿਜਾਣਾ ਚਾਹਵੇ ਭਾਵੇਂ ਚੈੱਕ ਕਰਵਾ ਲੇ ਵੀ ਕਿੰਨਾ ਟਾਈਮ ਲਊਗੀ। ਦੋ ਦੰਦ ਵੱਛੀ ਹੈ। ਇੱਕ ਮਹੀਨੇ 'ਚ ਸਿਹਤ ਸੰਭਾਲ ਕਰ ਸਕਦੇ ਹੋ, ਇਹਨੂੰ ਰਾਜੀ ਕਰ ਸਕਦੇ ਹੋ ਤੁਸੀਂ। ਥਣ ਸਾਰੇ ਹੀ ਸੋਹਣੇ ਆ ਚਾਰੇ, ਬਿਲਕੁਲ ਥੱਲੇ ਨੂੰ ਸਿੱਧੇ ਆ। ਨਸਲ ਜਰਸੀ 'ਚ ਪੈਂਦੀ ਹੈ। 52,000 ਇਹਦਾ ਰੇਟ ਹੈ। ਸੋ ਨਗ ਅੱਜ ਦੀ ਵੀਡੀਓ ਦੇ ਟੋਟਲ ਤਿੰਨ, ਤਿੰਨੇ ਦਿਖਾਤੇ ਆ। ਇਹਦੋਂ ਅੱਗੇ ਤੁਹਾਡਾ ਕੰਮ ਆ ਵੀ ਤੁਸੀਂ ਤਸੱਲੀ ਕਰੋ ਤੇ ਦੇਖੋ। ਨਗ ਜਿਹੜਾ ਵੀ ਜੱਚਦਾ ਹੈ, ਆ ਕੇ ਦੇਖਣ ਦਾ ਹੱਕ ਹੈ, ਤਾਂ ਜਰੂਰ ਦੇਖ ਲਿਆ ਕਰੋ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।